19 ਸਤੰਬਰ ਨੂੰ ਡੀਆਈਜੀ ਦਫ਼ਤਰ ਦਾ ਘਿਰਾਓ ਰੱਖਿਆ ਸੀਗਾ, ਤਾਂ ਉਸ ਦਿਨ ਆਪਣੇ ਨਾਲ ਜਲੰਧਰ ਕਮਿਸ਼ਨਰ ਨੇ ਵਾਅਦਾ ਕੀਤਾ ਸੀਗਾ ਕਿ ਡੀਆਈਜੀ ਨਾਲ 11 ਵਜੇ ਸੋਮਵਾਰ ਮੀਟਿੰਗ ਕਰਾਵਾਂਗੇ। ਅੱਜ ਡੀਆਈਜੀ ਜਲੰਧਰ ਨਾਲ ਕਾਫੀ ਲੰਬਾ ਸਮਾਂ ਆਪਣੇ ਮਸਲੇ ਜਿਹੜਾ ਉਹ ਅਸੀਂ ਸਾਰੇ ਦੱਸੇ ਆ ਔਰ ਵਿਦ ਪ੍ਰੂਫ ਜਿਨ੍ਹਾਂ ਅਫਸਰਾਂ ਨੇ ਨਲਾਇਕੀਆਂ ਕੀਤੀਆਂ ਔਰ ਐਸਸੀ ਐਸਟੀ ਐਕਟ ਨੂੰ ਛਿੱਕੇ ਤੇ ਟੰਗਿਆ, ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ ਡੀਆਈਜੀ ਸਾਹਿਬ ਨੂੰ ਬੇਨਤੀ ਕੀਤੀ ਆ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਜਿਹੜਾ ਉਹਨਾਂ ਦੇ ਖਿਲਾਫ ਕਾਰਵਾਈ ਹੋਊਗੀ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜੇਕਰ 30, 29 ਤਰੀਕ ਤੱਕ ਕਾਰਵਾਈ ਨਹੀਂ ਹੁੰਦੀ ਤਾਂ 30 ਤਰੀਕ ਨੂੰ ਅਸੀਂ ਮਜਬੂਰ ਹੋ ਕੇ ਪੁਲਿਸ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਤੰਗ ਹੋ ਕੇ ਹਾਈਵੇ ਤੇ ਬੈਠਣ ਲਈ ਮਜਬੂਰ ਹੋਵਾਂਗੇ। 30 ਤਰੀਕ ਨੂੰ ਅਸੀਂ ਜਿਹੜਾ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਵੱਲੋਂ ਸੜਕਾਂ ਦੇ ਉੱਤੇ ਬੈਠ ਕੇ ਜੋ ਸਾਡੇ ਸਮਾਜ ਨਾਲ, ਗਰੀਬ ਲੋਕਾਂ ਨਾਲ ਧੱਕਾ ਹੋ ਰਿਹਾ, ਉਹਦਾ ਇਨਸਾਫ ਲੈਣ ਵਾਸਤੇ ਔਰ ਜਿਹੜੇ ਅਫਸਰ ਐਸਸੀ ਐਸਟੀ ਐਕਟ ਨੂੰ ਖਤਮ ਕਰਨਾ ਚਾਹੁੰਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੋ ਜਾਂਦੀ। ਔਰ ਦੂਸਰਾ, ਜਿਹੜਾ ਪੰਜਾਬ ਸਰਕਾਰ ਨੇ 5 ਅਕਤੂਬਰ ਦਾ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਇਲੈਕਸ਼ਨ ਰੱਖਿਆ ਸੀਗਾ ਔਰ ਹਜੇ ਤੱਕ ਇਹ ਤਾਂ ਕਹੀ ਜਾਂਦੇ ਆ ਕਿ ਇਲੈਕਸ਼ਨ ਅੱਗੇ ਹੋ ਜਾਊਗਾ, ਪਰ ਕੋਈ ਵੀ ਸਟੇਟਮੈਂਟ ਨਹੀਂ ਦਿੱਤੀ, ਕੋਈ ਵੀ ਲਿਖਤੀ ਅਗਲਾ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ। ਉਹ ਵੀ ਅਸੀਂ ਪੰਜਾਬ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਜਲਦ ਜਿਹੜਾ 5 ਅਕਤੂਬਰ ਦਾ ਜਿਹੜਾ ਇਲੈਕਸ਼ਨ ਆ, ਉਹਨੂੰ ਕੈਂਸਲ ਕਰਕੇ ਅਗਲਾ ਜਿਹੜਾ ਉਹ ਨੋਟੀਫਿਕੇਸ਼ਨ, ਅਗਲੀ ਜਿਹੜੀ ਤਰੀਕ ਆ, ਉਹ ਸਰਕਾਰ ਜਿਹੜਾ ਉਹ ਜਾਰੀ।